ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ, ਤੇ ਛਤਰੀ ਤੇ ਆਈ ਬੈਠੀ ਹੈ ਜਿਹੜੀ ਰਾਤ ਆਈ ਨਹੀਂ ਸੀ, ਤੇ ਪਾਣੀ ਕੱਢਿਆ ਪਿਆ, ਤੇ ਅੱਜ ਲੇਟ ਹੀ ਹੋ ਗਈ ਤੇ ਮੋਟਰ ਚੱਲੀ ਜਾਂਦੀ, ਇੱਕ ਖੁੱਡੇ 'ਚ ਪਾਣੀ ਪਾਤਾ ਸੀ। ਮੈਂ ਕਿਹਾ ਚੱਲ vlog ਵੀ ਸਟਾਰਟ ਕਰ ਦਈਏ। ਤੇ ਬੱਦਲਵਾਈ ਹੈ ਬਾਈ ਅੱਜ, ਦੇਖਦੇ ਹਾਂ ਜੇ ਮੌਸਮ ਸਾਫ਼ ਰਿਹਾ ਤਾਂ ਕੱਢਾਂਗੇ ਬਾਹਰ, ਜੇ ਆਈਂ ਰਿਹਾ ਹਵਾ ਹੁਵਾ ਜੀ ਬਾਹਲੀ ਰਹੀ ਫਿਰ ਨਹੀਂ ਕੱਢਦੇ। ਲਓ ਜੀ ਬਾਈ, ਰਾਤ ਵਾਲੀ ਆ ਗਈ ਆ ਤੇ ਉਹ ਬੈਠੀ ਆ। ਤੇ ਅੱਜ ਨਿੱਕੇ ਬੱਚੇ ਕੱਢਾਂਗੇ, ਵੱਡਾ ਨਹੀਂ ਕੋਈ ਕੱਢਦੇਗੇ। ਕਾਰਨ ਕੀ ਆ, ਨਾਲ ਤਾਂ ਬਈ ਬਹਿਰੀ ਨਿੱਤ ਲਈ ਜਾਂਦੀ ਆ ਮੇਰੇ, ਤੇ ਨਾਲੇ ਤਾਂ ਬਹਿਰੀ ਕੋਈ ਆਪਦਾ ਟਿਕਾਣਾ ਬਦਲੂਗੀ, ਹੋਰ ਪਾਸੇ ਮੂੰਹ ਮਾਰੂਗੀ। ਤੇ ਨਾਲੇ ਅੱਜ ਮੌਸਮ ਖਰਾਬ ਆ, ਸੱਤ ਤਰੀਕ ਦਾ ਮੀਂਹ ਵੀ ਦੱਸੀ ਜਾਂਦੇ ਆ। ਤੇ ਨਿੱਕੇ ਬੱਚੇ ਬਾਹਰ ਆਉਂਦੇ ਆ, ਨਿੱਕੇ ਬੱਚੇ ਬਾਹਲੇ ਆ ਪਾਉਣ ਵਾਲੇ, ਉਹ ਸਾਰੇ ਕੱਢ ਕੇ ਛਤਰੀਆਂ ਤੇ ਪਾ ਦਿੰਦੇ ਆ, ਉਹਨਾਂ ਦੀ ਨਿਗਰਾਨੀ ਰੱਖਾਂਗੇ। ਆਹ ਧੁੱਪ ਵੀ ਉਹ ਜਿਹੀ ਹੈ ਨਹੀਂ। ਨਿੱਕੇ ਬੱਚੇ ਪਾਉਣੇ ਆ, ਨਿੱਕੇ ਬੱਚੇ ਲੱਗਦੇ ਆ ਚੱਕਣ ਆਪਾਂ। ਦੋ ਆ ਰਹੇ, ਦੋ ਚਾਰ, ਦੋ ਛੇ ਤੇ ਦੋ ਆ ਬੈਠੇ, ਅੱਠ ਬੱਚੇ ਆ ਪਾਉਣ ਵਾਲੇ ਆਪਣੇ ਕੋਲ ਇਹ। ਤੇ ਆਹ ਤਾਂ ਛੋਟੇ ਆ, ਦੋ ਮਚੀਰ ਜੋੜੀ ਦੇ ਆ ਇਹ। ਚਲੋ ਉਹਨਾਂ ਨੂੰ ਪਾਉਣੇ ਆਪਾਂ। ਤੇ ਬਾਕੀ ਸ਼ਾਹ ਅੱਖੀ ਨੇ ਅੰਡਾ ਲਾ ਲਿਆ, ਸ਼ਾਹ ਅੱਖੀ ਤੇ ਬਸ ਆਹੀ ਦੋ ਬੱਚੇ ਕਢਾਉਣੇ ਆ। ਤੇ ਫੜਦੇ ਆ ਬੱਚੇ ਬੱਚੇ ਚੱਕਦੇ ਆ। ਲਓ ਜੀ ਬਾਈ, ਚਾਰ ਬੱਚੇ ਆ ਛਤਰੀ ਦੇ, ਚਾਰ ਉਹਦੇ ਤੇ ਬੈਠੇ ਆ। ਉਹਦੇ ਆਉਂਦਾ ਪੂਰੇ ਨੇੜੇ ਹੀ ਸ਼ੌਂਕ ਕਰਾ ਦੇਣਾ ਮੈਂ। ਲਓ ਜੀ ਬਾਈ, ਪਸ਼ੂ ਕਰੀ ਜਾਂਦੇ ਆਪਣੀ ਵੇਟ, ਤੇ ਪੱਠੇ ਆਪਾਂ ਦਿੱਤੇ ਵੱਢ ਤੇ ਕੁਤਰ ਤੇ। ਉਹ ਸਾਹਮਣੇ ਆਪਣੇ ਲੱਗੇ ਪਏ ਮਿਸਤਰੀ, ਤੇ ਪੱਠੇ ਕੁਤਰੇ ਪਏ ਆ, ਤੇ ਹੁਣ ਆਪਾਂ ਪਾਉਣ ਦੀ ਤਿਆਰੀ ਜਾਂ ਤੇ ਟੋਕਰਾ ਆਪਣਾ ਪਿਆ, ਤੇ ਪਸ਼ੂ ਆਓ ਖੜੇ ਤੇ ਬੱਚੇ ਆਓ ਬੈਠੇ, ਕਿਉਂਕਿ ਅੱਜ ਕੋਈ ਵੱਡਾ ਕਬੂਤਰ ਤਾਂ ਕੱਢਿਆ ਨਹੀਂ, ਨਿੱਕੇ ਬੱਚੇ ਹੀ ਕੱਢੇ ਆ। ਤੇ ਹੋਰ ਕੁਛ ਨਹੀਂ ਕੀਤਾ, ਪੱਠੇ ਵੱਢੇ ਆ ਤੇ ਕੁਤਰੇ ਆ ਤੇ ਮੋਬਾਈਲ ਵੇਖਿਆ ਵਾਧੂ ਦਾ, ਤੇ vlog ਵੀ ਬਹੁਤ ਨੋਰਮਲ ਜਿਹਾ ਹੀ ਬਣਿਆ। ਤੇ ਪਾਗੇ ਪਸ਼ੂਆਂ ਨੂੰ ਪੱਠੇ ਤੇ ਫੇਰ ਮਿਲਦੇ ਆ ਤੁਹਾਨੂੰ। ਲਓ ਜੀ ਬਾਈ, ਪੱਠੇ ਪਾਤੇ ਆ। ਪੱਠਿਆਂ ਤੋਂ ਬਾਅਦ ਦਾਣਾ ਪਾਣੀ ਪਾਉਣ ਲੱਗ ਪਏ। ਮੈਂ ਦਾਣਾ ਪਾਣੀ ਪਾਤਾ, ਦਾਣਾ ਪਾਣੀ ਪਾਤਾ, ਖਾਈ ਜਾਂਦੇ ਆ। ਬੱਚੇ ਲਾਉਣ ਵਾਲੇ ਆ, ਬੱਚੇ ਲਾ ਕੇ ਦੂਜਾ ਫੇਰ ਦਿਖਾਉਣਾ ਤੁਹਾਨੂੰ, ਕਿਉਂਕਿ ਅੱਜ vlog ਤਾਂ ਬਣਿਆ ਹੀ ਨਹੀਂ ਚੱਜ ਨਾਲ। ਬੱਚੇ ਲਾ ਲਈਏ ਤੇ ਫੇਰ ਵੇਖਦੇ ਕੀ ਬਣਦਾ। ਉਹ ਬਈ ਮਿੱਤਰੋ, ਨਹਾ ਧੋ ਆਏ ਤੇ ਕਣਕ ਆਪਣੀ ਇੱਧਰਲੀ ਤਾਂ ਮਾਲਕ ਦੀ ਮਿਹਰ ਨਾਲ ਠੀਕ ਆ। ਹੁਣ ਤਾਕਤ ਵਾਲੀ ਸਪਰੇਅ ਕਰਾਂਗੇ। ਹੁਣ ਗੁੱਲੀ ਡੰਡਾ ਇਹਦੇ 'ਚ ਹੈ ਵੀ ਨਹੀਂ, ਮਾੜਾ ਮੋਟਾ ਗੰਦ ਗੰਦ ਜਿਹਾ ਹੈਗਾ, ਉਹਦੀ ਕੋਈ ਦਿੱਕਤ ਹੀ ਨਹੀਂ ਗੀ। ਤੇ ਕਣਕ ਆਪਣੀ ਓਕੇ ਦੀ ਰਿਪੋਰਟ ਆ, ਉਧਰ ਆਪਾਂ ਗਏ ਨਹੀਂ। ਤੇ ਕੰਮ ਆਪਣੇ ਬੇਸ ਲਈ ਆ, ਕਿਉਂਕਿ ਆ ਮੁੱਚਰ ਜਿਹਾ ਪਿਆ ਅੱਜ ਡੇਗ ਜਿੱਦੇ ਛਾਂਗੀ ਹੋਈ ਆ ਉਦੋਂ ਦਾ ਵੀ ਅੱਜ ਲੈ ਆਉਂਦੇ ਆ, ਸਵੇਰੇ ਲੈ ਆਉਂਦੇ ਆ, ਬਸ ਆਈਂ ਪਿਆ ਇਹ। ਕਣਕ ਠੀਕ ਆ, ਹੁਣ ਪਾਣੀ ਮੰਗਦੀ ਆ ਪਾਣੀ। ਹੁਣ ਹੋ ਆਪਣੇ ਗੁਆਂਢੀ ਹੋ ਜਾ ਹੋ ਜਾ, ਉਹ ਸਾਹਮਣੇ ਕੰਧ ਕੱਢੀ ਜਾਂਦੇ, ਉਹਨਾਂ ਨੂੰ ਕੰਧ ਕੱਢ ਲੈਣ ਤੇ ਫਿਰ ਉਦੋਂ ਬਾਅਦ ਲਾ ਦਿਆਂਗੇ ਪਾਣੀ। ਤੇ ਸੈਟਿੰਗ ਆ ਤੂਤ ਵੀ ਯਾਰ ਛਾਂਗ ਕੇ ਸਿੱਟਣਾ ਆਪਾਂ, ਟੋਕਰੇ ਦਾ ਬਣਾਉਣੇ ਨਹੀਂ, ਟੋਕਰੇ ਤਾਂ ਆਪਣੇ ਕੋਲੇ ਪਏ ਆ ਬਹੁਤ। ਤੇ ਤੂਤ ਛਾਂਗਦੇ ਆ ਕਿ ਨਹੀਂ, ਤੂੰ ਤੂਤ ਖਰਾਬ ਹੋ ਜਾਂਦਾ, ਮੁੜ ਕੇ ਛਟੀ ਨਹੀਂ ਬਣਦੀ ਉਹ ਜੀ। ਇਹ ਟੋਕਰਿਆਂ ਵਾਲਾ ਬਾਈ ਕਹਿ ਕੇ ਗਿਆ ਸੀ, ਕਹਿੰਦੇ ਜੇ ਤੂੰ ਟੋਕਰੇ ਬਣਾਉਣੇ ਆ ਨਾ ਬਣਾਈ, ਇਹ ਬਾਲਣ ਦਾ ਕੰਮ ਲੈ ਲਈ। ਤੇ ਕਣਕ ਪਾਣੀ ਮੰਗਦੀ ਆ ਹੁਣ, ਬਸ ਉਹ ਕੰਧ ਕੱਢ ਲੈਣ, ਫਿਰ ਉਹ ਤੋਂ ਬਾਅਦ ਕਰਦੇ ਆ ਸਟਾਰਟ। ਪਰਮਾਤਮਾ ਦੀ ਮਿਹਰ ਨਾਲ ਕਣਕ ਇੱਧਰਲੀ ਵੀ ਆਪਣੀ ਓਕੇ ਆ, ਸਹੀ ਆ, ਠੀਕ ਆ। ਤੇ ਬਾਈ ਇਹਦੇ ਤੇ ਵੀ ਤਾਕਤ ਤੂਤ ਦੀ ਕਰ ਦਿਆਂਗੇ। ਗੁੱਲੀ ਡੰਡੇ ਵਾਲੇ ਤਾਂ ਕੀਤੀ ਆ, ਹੁਣ ਤਾਂ ਮਰੇ ਭਲਾ ਨਾ ਮਰੇ, ਹੁਣ ਤਾਂ ਵੇਲਾ ਹੀ ਗਿਆ, ਲੰਘ ਗਿਆ। ਤੇ ਬਸ ਤਾਕਤ ਵਾਲੀ ਇੱਕ ਅੱਧੀ ਸਪਰੇਅ ਇੱਥੇ ਕਰ ਦਿਆਂਗੇ ਤੇ ਠੀਕ ਆ। ਇਹ ਦੂਜੇ ਪਾਸੇ ਆ ਗਏ ਆਪਾਂ। ਵੇਖੋ ਜਨਸੰਖਿਆ ਪਤੰਗ ਉਡਾਈ ਕਰ ਰਹੀ ਹੈ ਕੋਫਰ ਦਾ। ਉਹ ਉਹਨੂੰ ਕੀ ਆਂਦੇ ਹੁੰਦੇ ਆ, ਓਲਾ ਦੇਣਾ। ਚੜ੍ਹਦੀ ਹੈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਨਹੀਂ ਚੜ੍ਹਦੀ। ਚੱਲ ਆਇਆ ਘਰੇ, ਹਵਾ ਹੁਵਾ ਹੈ ਨਹੀਂ ਮੈਨੂੰ ਲੱਗਦਾ, ਜੋਧੇ ਵਰਗੇ ਆ ਗਏ। ਆਇਆ ਭੱਜ ਕੇ। ਲਓ ਜੀ ਬਾਈ ਜੀ, ਆਪਣਾ ਤਾਂ ਅੱਜ ਤਾਂ vlog ਇੰਨਾ ਸਹੀ ਨਹੀਂ ਬਣਿਆਗਾ। ਤੇ ਕਬੂਤਰ ਆਪਣੇ ਆ ਰਹੇ। ਤੇ ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਭਰਾ ਮਿੰਨਤ ਆ ਮੇਰੀ ਹਨਾ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਤੁਸੀਂ ਵੇਖ ਲੈਂਦੇ ਆ, ਲਾਈਕ ਸ਼ੇਅਰ ਕਮੈਂਟ ਨਹੀਂ ਕਰਦੇ ਤੁਸੀਂ, ਸ਼ੇਅਰ ਲਾਜ਼ਮੀ ਕਰਿਆ ਕਰੋ। ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਅਗਲੇ vlog 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੁੱਲ ਚੁੱਕ ਦੀ ਖਿਮਾ।